ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਪੰਜਾਬੀ ਲਾਜ਼ਮੀ ਦਾ ਸਮੈਸਟਰ ਫੋਰਥ ਦਾ, ਜਿਹੜੇ ਕਿ ਪੰਜਾਬੀ ਕੰਪਲਸਰੀ ਦਾ ਜਿਹੜੇ ਤੁਹਾਡਾ ਨਾਟਕ ਆ ਕੱਲਰ ਨਾਟਕ, ਕੱਲਰ ਨਾਟਕ ਦਾ ਆਪਾਂ ਵਿਸ਼ਾ ਵਸਤੂ ਕਰਵਾ ਚੁੱਕੇ ਹਾਂ। ਸੋ ਤੁਸੀਂ ਇੱਕ ਤਾਂ ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਬੱਚੇ ਬਹੁਤ ਸਾਰੇ ਕਮੈਂਟ ਕਰ ਰਹੇ ਨੇ ਕਿ ਮੈਮ ਇੰਗਲਿਸ਼ ਦੀ ਗ੍ਰਾਮਰ ਕਰਵਾ ਦਿਓ, ਇੰਗਲਿਸ਼ ਦੇ ਕਰਵਾ ਦਿਓ। ਆਲਰੇਡੀ ਆਪਣੇ ਚੈਨਲ 'ਤੇ ਸਾਰੀਆਂ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ, ਹਿਸਟਰੀ ਦੇ previous year question paper, Punjabi literature ਦੇ, ਪੰਜਾਬੀ ਲਾਜ਼ਮੀ ਦੇ ਅਤੇ ਪੋਲੀਟੀਕਲ ਸਾਇੰਸ ਦੇ ਵੀ previous year question paper upload ਨੇ। ਸੋ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ YouTube 'ਤੇ Toor study classes channel ਨੂੰ ਸਰਚ ਕਰਨਾ, then ਉਸ ਤੋਂ ਬਾਅਦ ਪਲੇਲਿਸਟ ਦੇ ਵਿੱਚ ਆਉਣਾ। ਜਦੋਂ ਤੁਸੀਂ ਪਲੇਲਿਸਟ ਦੇ ਵਿੱਚ ਆਉਂਗੇ ਤਾਂ ਪਲੇਲਿਸਟ ਤੁਹਾਨੂੰ ਸਭ ਤੋਂ ਟੌਪ 'ਤੇ ਮਿਲੂਗੀ, P U Chandigarh sem four all subjects, P U Chandigarh sem four all subjects. ਜਦੋਂ ਤੁਸੀਂ ਇਸ ਪਲੇਲਿਸਟ ਨੂੰ ਕਲਿੱਕ ਕਰੋਗੇ ਤਾਂ ਤੁਹਾਨੂੰ ਸਾਰੇ ਸਬਜੈਕਟਸ ਦੀ ਪਲੇਲਿਸਟ, ਇਹਦੇ ਵਿੱਚ ਡੇਟ ਸ਼ੀਟ ਵੀ ਤੁਹਾਡੀ ਮੈਂਸ਼ਨ ਕੀਤੀ ਹੋਈ ਆ, ਠੀਕ ਆ। ਜਿਵੇਂ ਕੱਲਰ ਨਾਟਕ ਦਾ ਵਿਸ਼ਾ ਵਸਤੂ ਹੋ ਗਿਆ ਅਤੇ ਇੰਗਲਿਸ਼ ਕੰਪਲਸਰੀ ਦੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਦੀ ਜਿਹੜੀ ਗ੍ਰਾਮਰ ਸੀ ਉਹ ਅਪਲੋਡ ਕੀਤੀ ਹੋਈ ਆ, ਪੋਲੀਟੀਕਲ ਸਾਇੰਸ ਦੇ previous year question paper, history ਦਾ ਮੈਪ ਆਲਰੇਡੀ ਅਪਲੋਡ ਹੈ, ਹਿਸਟਰੀ ਪ੍ਰੀਵੀਅਸ ਪੇਪਰ ਨੇ, ਇੰਗਲਿਸ਼ ਦੇ ਪੋਇਮਸ, ਪ੍ਰੋਜ਼, ਹਰ ਇੱਕ ਦਾ ਇੱਕ ਇੱਕ ਕੁਐਸਚਨ ਕਰਵਾਇਆ ਹੋਇਆ ਅਤੇ ਪੋਇਮਸ ਦੇ ਵੀ ਤੁਹਾਨੂੰ ਕਿਹਾ ਹੋਇਆ ਵੀ ਜਿਹੜਾ ਮਰਜ਼ੀ ਕੁਐਸਚਨ ਆਵੇ, ਦੋ ਤਿੰਨ ਕੁਐਸਚਨ ਆਏ ਜਿਹੇ ਨੇ, ਜਿਹੜੀਆਂ ਲਾਈਨਾਂ ਜਿਸ ਦੀਆਂ ਹਰ ਇੱਕ ਉਹਦੇ ਵਿੱਚ ਐਡ ਨੇ ਕੁਐਸਚਨਸ ਦੇ ਵਿੱਚ। ਸੋ ਓਵਰ ਇਹ ਪਲੇਲਿਸਟ ਨੂੰ ਜ਼ਰੂਰ ਵਿਜ਼ਿਟ ਕਰੋ, ਤੁਸੀਂ ਇੱਥੇ ਆਪਣੀ ਵੀਡੀਓਜ਼ ਨੂੰ ਦੇਖੋ। ਤੁਸੀਂ ਕਮੈਂਟ ਕਰ ਜਾਂਦੇ ਹੋ ਵੀ ਮੈਡਮ ਇਹ ਵਾਲੀ ਅਪਲੋਡ ਕਰੋ, ਜਦ ਕਿ ਆਲਰੇਡੀ ਆਪਣੇ ਚੈਨਲ 'ਤੇ ਸਭ ਕੁਛ ਅਪਲੋਡ ਆ। ਪੰਜਾਬੀ ਲਾਜ਼ਮੀ ਦੀ ਵੀ ਕਿਵੇਂ ਤਿਆਰੀ ਕਰਨੀ, ਉਹ ਵੀ ਆਪਣੇ ਚੈਨਲ 'ਤੇ ਅਪਲੋਡ ਕੀਤਾ ਹੋਇਆ, ਠੀਕ ਹੈ। ਪਾਸਿੰਗ ਫਾਰਮੂਲਾ ਸਭ ਕੁਛ ਅਪਲੋਡ ਆ। ਸੋ ਹੁਣ ਇਸ ਦੇ ਵਿੱਚ ਮੈਂ ਜਿਹੜੇ ਕਿ ਆਪਾਂ ਪਾਤਰ ਚਿਤਰਨ ਕਰਾਂਗੇ, ਇੱਕ ਤਾਂ ਕੱਲਰ ਨਾਟਕ ਦਾ ਜਿਹੜਾ ਨਾਇਕ ਆ ਗੁਰਦਿਆਲ ਸਿੰਘ ਉਹ, ਅਤੇ ਇੱਕ ਕੁਲਜੀਤ। ਗੁਰਦਿਆਲ ਸਿੰਘ ਨਾਇਕ ਆ ਕੱਲਰ ਨਾਟਕ ਦਾ ਅਤੇ ਕੁਲਜੀਤ ਜਿਹੜਾ ਪਾਤਰ ਆ, ਇਹਨਾਂ ਦੋਨਾਂ ਦਾ ਕਰਾਂਗੇ। ਬਾਕੀ ਜਿਹੜੇ ਬਚ ਜਾਣਗੇ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। ਹਾਂਜੀ, ਗੁਰਦਿਆਲ ਸਿੰਘ ਕੱਲਰ ਨਾਟਕ ਦਾ ਮਹੱਤਵਪੂਰਨ ਪਾਤਰ ਆ ਅਤੇ ਉਸ ਨੂੰ ਇਸ ਨਾਟਕ ਦੇ ਨਾਇਕ ਦਾ ਦਰਜਾ ਦਿੱਤਾ ਗਿਆ ਅਤੇ ਉਹ ਨਾਟਕ ਦੇ ਮੁੱਖ ਪਾਤਰ ਜਿਹੜਾ ਦਲਵੀਰ ਆ ਉਹਦਾ ਪਿਤਾ, ਮਤਲਬ ਕਿ ਨਾਟਕ ਦਾ ਜਿਹੜਾ ਮੁੱਖ ਪਾਤਰ ਆ ਦਲਵੀਰ, ਠੀਕ ਹੈ, ਉਸਦਾ ਪਿਤਾ ਇਹ ਜਿਹੜਾ ਗੁਰਦਿਆਲ ਸਿੰਘ। ਮਤਲਬ ਕਿ ਨਾਟਕ ਦੇ ਵਿੱਚ ਮੁੱਖ ਪਾਤਰ ਤਾਂ ਹੈਗਾ ਦਲਵੀਰ ਸਿੰਘ, ਬਟ ਜੇ ਆਪਾਂ ਨਾਇਕ ਦੇਖੀਏ, ਕੱਲਾ ਨਾਟਕ ਦਾ ਨਾਇਕ ਆਉਣਾ, ਤਾਂ ਉਹ ਹੈਗਾ ਜਿਹੜੇ ਕਿ ਗੁਰਦਿਆਲ ਸਿੰਘ। ਮਨਜੀਤ ਕੌਰ ਗੁਰਦਿਆਲ ਸਿੰਘ ਦੀ ਪਤਨੀ ਆ। ਮਤਲਬ ਗੁਰਦਿਆਲ ਸਿੰਘ ਆ ਜਿਹੜਾ, ਉਹਦਾ ਬੇਟੇ ਦਾ ਨਾਮ ਹੈਗਾ ਦਲਵੀਰ ਸਿੰਘ, ਉਹਦੀ ਵਾਈਫ ਦਾ ਨਾਮ ਹੈਗਾ ਮਨਜੀਤ ਕੌਰ। ਗੁਰਮੀਤ ਕੌਰ ਦਲਵੀਰ ਤੋਂ ਵੱਡੀ ਤੇ ਵਿਆਹੀ ਹੋਈ ਧੀ ਆ। ਮਤਲਬ ਕਿ ਜਿਹੜਾ ਗੁਰਦਿਆਲ ਸਿੰਘ ਆ ਉਹਦੀ ਬੇਟੀ ਹੈ ਇੱਕ ਗੁਰਮੀਤ ਕੌਰ। ਗੁਰਦਿਆਲ ਸਿੰਘ ਦੇ ਦੋ ਬੱਚੇ ਨੇ, ਇੱਕ ਤਾਂ ਹੈਗਾ ਜਿਹੜਾ ਕਿ ਬੇਟਾ ਉਹਦਾ ਦਲਵੀਰ ਸਿੰਘ ਆ ਅਤੇ ਬੇਟੀ ਹੈਗੀ ਆ ਗੁਰਮੀਤ ਕੌਰ, ਅਤੇ ਉਸਦੀ ਵਾਈਫ ਹੈਗੀ ਆ ਮਨਜੀਤ ਕੌਰ। ਗੁਰਮੀਤ ਆ ਅਤੇ ਮਨਜੀਤ ਕੌਰ ਵਾਈਫ ਆ। ਕਾਮਰੇਡ ਦਰਸ਼ਨ ਸਿੰਘ ਉਸਦਾ ਮਿੱਤਰ ਆ।
ਅੱਠ ਜਮਾਤਾਂ ਪਾਸ ਸੀ ਉਹ। ਉਸਦੇ ਬਾਪ ਨੇ ਅੱਗੋਂ ਉਸਦੀ ਜਿਹੜੀ ਪੜ੍ਹਾਈ ਬੰਦ ਕਰਾ ਕੇ ਉਹਨੂੰ ਖੇਤੀ ਦੇ ਕੰਮਾਂ ਦੇ ਵਿੱਚ ਲਾ ਲਿਆ ਅਤੇ ਉਸਦਾ ਵੱਡਾ ਭਰਾ ਉਸਦੇ ਪਿਓ ਦੇ ਜਿਉਂਦਿਆਂ ਹੀ ਵ ਅਲੱਗ ਹੋ ਗਿਆ ਸੀ ਅਤੇ ਉਹ ਛੇ ਕਿੱਲੇ ਜ਼ਮੀਨ ਦਾ ਮਾਲਕ ਸੀ, ਜੋ ਕੱਲਰ ਭੰਨ ਕੇ ਉਹਨੇ ਆਪ ਬਣਾਈ ਸੀ, ਅਤੇ ਉਹ ਇੱਕ ਕਰਜ਼ਾਈ ਕਿਸਾਨ ਆ ਅਤੇ ਬੈਂਕ ਦਾ ਕਰਜ਼ਾ ਉਹਦੇ ਸਿਰ 'ਤੇ ਆ। ਫਿਰ ਉਸਨੇ ਪਹਿਲਾਂ ਆਪਣੀ ਧੀ ਗੁਰਮੀਤ ਦੇ ਵਿਆਹ ਦੇ ਉੱਤੇ ਮਗਰੋਂ ਪੰਜੀ ਹਜ਼ਾਰ ਉਹਨੂੰ ਦੇਣ ਲਈ ਆੜ੍ਹਤੀਏ ਤੋਂ ਕਰਜ਼ੇ ਦੇ ਰੂਪ ਦੇ ਵਿੱਚ ਲਏ ਸੀ ਅਤੇ ਉਹਦੇ ਦੋ ਕਿੱਲੇ ਜ਼ਮੀਨ ਉਦੋਂ ਬੈਅ ਹੋ ਗਈ ਸੀ, ਜਦੋਂ ਉਹਨੇ ਦਲਵੀਰ ਨੂੰ, ਮਤਲਬ ਕਿ ਉਹਨੇ ਆਪਣੇ ਬੇਟੇ ਨੂੰ ਬਾਹਰ ਭੇਜਿਆ ਸੀ। ਅਤੇ ਹੁਣ ਆੜ੍ਹਤੀਆ ਕਹਿ ਰਿਹਾ ਸੀ ਕਿ ਉਹ ਇੱਕ ਕਿੱਲਾ ਉਹਦੇ ਨਾਂ ਲਵਾ ਦੇਵੇ, ਵੀ ਫਿਰ ਉਹਦਾ ਸਾਰਾ ਕਰਜ਼ਾ ਉਤਰ ਜੂਗਾ। ਅਤੇ ਇਸ ਨਾਵਲ ਦਾ ਨਾਇਕ ਇਸ ਕਰਕੇ ਇਹ ਹੈ ਇਹ ਕਿਉਂਕਿ ਉਹ ਆਪਣੇ ਨਿਰਾਸ਼ ਹੋਏ ਪੁੱਤਰ ਨੂੰ ਹੌਸਲਾ ਦੇ ਕੇ ਉਸਦੇ ਜੀਵਨ ਦੀ ਲੀਹ ਉੱਤੇ ਉਹਨੂੰ ਪਾਉਣ ਦਾ ਦੁਬਾਰਾ ਯਤਨ ਕਰਦਾ। ਜਦੋਂ ਦਲਵੀਰ ਮਤਲਬ ਕਿ ਬਾਹਰ ਜਾਣ ਦੀ ਕੋਸ਼ਿਸ਼ ਕਰਦਾ, ਬਟ ਏਜੰਟ ਉਹਨੂੰ ਧੋਖਾ ਦੇ ਦਿੰਦਾ, ਉਸ ਤੋਂ ਬਾਅਦ ਉਹਨੂੰ ਫਿਰ ਤੋਂ ਇਹ ਹੌਸਲਾ ਦਿੰਦਾ, ਤਾਂ ਜਿਸ ਕਰਕੇ ਇਹਨੂੰ ਆਪਾਂ ਨਾਇਕ ਕਿਹਾ ਜਾਂਦਾ। ਤਾਂ ਹੈਡਿੰਗ ਨੇ ਇਹਦੇ ਨਾਲ ਫਸਟ, ਸਭ ਤੋਂ ਪਹਿਲਾਂ ਤਾਂ ਹੈਡਿੰਗ ਯਾਦ ਕਰਿਆ ਕਰੋ। ਵਿਸ਼ਾ ਵਸਤੂ ਪਹਿਲ 'ਚ ਜਿਹੜੀ ਵੀਡੀਓ ਵਾਚ ਕਰਨੀ, ਫਿਰ ਤੁਹਾਨੂੰ ਇਹ ਸਮਝ ਲੱਗੂਗੀ। ਪੁੱਤਰ ਨਾਲ ਪਿਆਰ, ਉਸਦਾ ਆਪਣੇ ਪੁੱਤਰ ਦਲਵੀਰ ਨਾਲ ਬਹੁਤ ਪਿਆਰ ਆ ਅਤੇ ਉਸਦੀਆਂ ਆਪ ਹੁਦਰੀਆਂ ਕਰਕੇ ਉਹਨੂੰ ਉਸਦੇ ਵਿਰੁੱਧ ਗੁੱਸਾ ਵੀ ਚੜ੍ਹਦਾ। ਮਤਲਬ ਕਿ ਆਪ ਹੁਦਰੀ ਕੀ ਵੀ ਜਦੋਂ ਉਹ ਆਪਣੀਆਂ ਮਨ ਮਰਜ਼ੀਆਂ ਕਰਦਾ ਤਾਂ ਉਹਨੂੰ ਗੁੱਸਾ ਵੀ ਚੜ੍ਹਦਾ, ਅਤੇ ਜਦੋਂ ਉਹ ਘਰੋਂ ਪੈਸੇ ਚੱਕਣ ਮਗਰੋਂ ਰਾਤ ਨੂੰ ਘਰ ਨਹੀਂ ਆਉਂਦਾ ਤਾਂ ਉਹ ਬਹੁਤ ਫਿਕਰ ਕਰਦਾ। ਮਤਲਬ ਕਿ ਜਦੋਂ ਉਹਦਾ ਬੇਟਾ ਪੈਸੇ ਚੱਕ ਕੇ ਘਰ ਵਗ ਜਾਂ ਪੈਸੇ ਚੱਕ ਕੇ ਘਰ ਤੋਂ ਵਗ ਜਾਂਦਾ ਤਾਂ ਉਹਨੂੰ ਫਿਕਰ ਹੁੰਦੀ ਆ, ਅਤੇ ਫਿਰ ਉਹ ਘਰ ਦੇ ਵਿੱਚ ਉਹਦੇ ਨਾਲ ਤਕਰਾਰ ਦੇ ਸਿੱਟੇ ਵਜੋਂ ਜੁੱਤੀ ਵੀ ਲਾਹ ਦਿੰਦਾ, ਲਾਹ ਲੈਂਦਾ, ਪਰ ਇਹਦੇ ਬਾਵਜੂਦ ਵੀ ਉਹਦਾ ਉਸਦੇ ਨਾਲ ਪਿਆਰ ਆ ਅਤੇ ਉਸ ਨੂੰ ਕਹਿੰਦਾ ਕਿ ਭਾਈ ਜਿੱਥੇ ਮਰਜ਼ੀ ਜਾ, ਪਰ ਸ਼ਾਮ ਤੱਕ ਘਰ ਆ ਜਾਇਆ ਕਰ, ਅਤੇ ਨਾਲੇ ਜਿੱਥੇ ਵੀ ਕੁਝ ਖਾਏ ਪੀਏ ਜਰਾ ਸੰਭਲ ਕੇ, ਪਤਾ ਹੈ ਜ਼ਮਾਨਾ ਕਿੰਨਾ ਖਰਾਬ ਹੈ। ਫਿਰ ਨਾਟਕ ਦੇ ਐਂਡ ਦੇ ਵਿੱਚ ਵੀ ਉਹਨੂੰ ਕਹਿੰਦਾ ਕਿ ਓਏ ਤੂੰ ਰੋਂਦਾ ਕਿਉਂ ਆ, ਓਏ ਤੂੰ ਸਾਡੇ ਜਿਉਂਦੇ ਜੀ ਕਿਉਂ ਰੋਂਦਾ ਏ, ਓਏ ਤੂੰ ਗੁਰਦਿਆਲ ਸੌਂ ਦਾ ਪੁੱਤਰ ਹੋ ਕੇ ਰੋਂਦਾ ਏ। ਮਤਲਬ ਕਿ ਉਹਨੂੰ ਹੌਸਲਾ ਦਿੰਦਾ ਆਪਣੇ ਬੇਟੇ ਨੂੰ। ਫਿਰ ਕੀ ਹੋਇਆ ਜੇ ਬਾਹਰ ਜਾ ਕੇ ਤੈਨੂੰ ਕਿਤੇ ਟਿਕਾਣਾ ਨਹੀਂ ਮਿਲਿਆ। ਅਗਲਾ ਹੈਡਿੰਗ ਹੈ ਇੱਕ ਮਿਹਨਤੀ ਕਿਸਾਨ। ਅਤੇ ਉਹ ਇੱਕ ਮਿਹਨਤੀ ਕਿਸਾਨ ਆ ਅਤੇ ਉਸਨੂੰ ਜਦੋਂ ਪਤਾ ਲੱਗਦਾ ਕਿ ਕੱਲਰ ਦਾ ਵੀ ਇਲਾਜ ਹੈ, ਤਾਂ ਉਸਨੇ ਖੇਤਾਂ ਵਿੱਚ ਛੱਟਾ ਮਾਰ ਕੇ ਗੋਡੇ ਗੋਡੇ ਪਾਣੀ ਖੜ੍ਹਾ ਕੀਤਾ, ਜਿਪਸਮ ਪਾ ਕੇ ਖਾਰਾ ਪਾਣੀ ਬਾਹਰ ਕੱਢ ਕੇ ਆਪਣੇ ਖੇਤਾਂ ਵਿੱਚੋਂ ਕੱਲਰ ਭੰਨਿਆ। ਮਤਲਬ ਕਿ ਕੱਲਰ ਜ਼ਮੀਨ ਨੂੰ ਵੀ ਉਹਨੇ ਉਪਜਾਊ ਬਣਾਉਣਾ ਚਾਹਿਆ, ਜਿੱਥੇ ਹੁਣ ਭਰਪੂਰ ਫਸਲ ਹੁੰਦੀ ਹੈ। ਅਤੇ ਇਹ ਕੰਮ ਕਰਦੇ ਉਸਦੇ ਕਾਲਾ ਨਾਗ ਲੜ ਗਿਆ ਸੀ, ਪਰ ਫਿਰ ਵੀ ਉਹਨੇ ਹੌਸਲਾ ਨਹੀਂ ਸੀ ਛੱਡਿਆ। ਅੱਗੇ ਹੈਗਾ ਖੋਖੀ ਰੁਚੀ ਵਾਲਾ, ਅਤੇ ਉਹ ਖੋਖੀ ਰੁਚੀ ਵਾਲਾ ਵਿਅਕਤੀ ਹੈ ਅਤੇ ਉਹ ਦੱਸਦਾ ਕਿ ਮੈਂ ਭਾਈਏ ਨਾਲ ਵਾਹੀ ਕਰਨ ਲੱਗ ਪਿਆ। ਪੜ੍ਹਦਿਆਂ ਲਿਖਦਿਆਂ ਸੁਣਿਆ ਸੀ ਕਿ ਭਾਈ ਦੁਨੀਆ 'ਚ ਹਰ ਚੀਜ਼ ਦਾ ਇਲਾਜ ਹੈ। ਮੈਂ ਸੋਚਿਆ ਭਾਈ ਕੱਲਰ ਦਾ ਵੀ ਹੋਊਗਾ। ਫਿਰ ਫਿਰ ਆਪਣੇ ਦਰਸ਼ਨ ਸੋ ਨਾਲ ਮਿਲ ਕੇ ਪੁੱਛ ਗਿੱਛ ਕੀਤੀ, ਸ਼ਹਿਰ ਗਏ, ਸਰਕਾਰੀ ਦਫ਼ਤਰ ਗਾਹ ਮਾਰੇ, ਮਤਲਬ ਕਿ ਗੇੜੇ ਮਾਰੇ, ਫਿਰ ਪਤਾ ਲੱਗਿਆ ਕਿ ਭਾਈ ਕੱਲਰ ਦਾ ਵੀ ਇਲਾਜ ਹੈ। ਸਲਾਹ ਨਾਲ ਚੱਲਣ ਵਾਲਾ, ਅਤੇ ਉਹ ਦਲਵੀਰ ਨੂੰ ਬਾਹਰ ਭੇਜਣ ਦੇ ਮਾਮਲੇ ਵਿੱਚ ਆਪਣੇ ਦੋਸਤ ਆ ਜਿਹੜਾ ਕਾਮਰੇਡ ਦਰਸ਼ਨ ਸਿੰਘ ਤੋਂ ਸਲਾਹ ਲੈਂਦਾ ਅਤੇ ਆਮ ਕਰਕੇ ਉਹ ਆਪਣੇ ਕੰਮਾਂ ਦੇ ਵਿੱਚ ਵੀ ਉਸਦੀ ਸਲਾਹ ਲੈਂਦਾ ਰਹਿੰਦਾ ਸੀ। ਅਗਲਾ ਹੈਡਿੰਗ ਆ ਹੌਸਲਾ ਨਾ ਹਾਰਨ ਵਾਲਾ ਅਤੇ ਆਸ਼ਾਵਾਦੀ।
ਆਪਟੀਮਿਸਟਿਕ ਆ ਉਹ। ਗੁਰਦਿਆਲ ਸਿੰਘ ਹੌਸਲਾ ਹਾਰਨ ਵਾਲਾ ਬੰਦਾ ਨਹੀਂ ਸੀ ਅਤੇ ਉਹ ਦਲਵੀਰ ਦੇ ਮੂੰਹੋਂ ਔਖੇ ਸਮੇਂ ਅੱਗੇ ਹਾਰ ਖਾ ਕੇ ਜਦੋਂ ਸਲਫਾਸ ਖਾਣ ਦੀ ਗੱਲ ਕਰਦਾ ਤਾਂ ਉਹ ਬਹੁਤ ਦੁਖੀ ਹੁੰਦਾ। ਤਾਂ ਉਹ ਦੱਸਦਾ ਕਿ ਉਹਨੇ ਤਾਂ ਕਾਲਾ ਨਾਗ ਲੜ ਜਾਣ 'ਤੇ ਵੀ ਕੱਲਰ ਭੰਨਣ ਦਾ ਕੰਮ ਬਿਲਕੁਲ ਕੰਟੀਨਿਊ ਰੱਖਿਆ ਸੀ। ਫਿਰ ਉਹ ਨਿਰਾਸ਼ ਹੋ ਰਹੇ ਦਲਵੀਰ ਨੂੰ ਵੀ ਕਹਿੰਦਾ, ਓਏ ਤੂੰ ਰੋਂਦਾ ਕਿਉਂ ਹੈ? ਉਹ ਤੂੰ ਸਾਡੇ ਜਿਉਂਦੇ ਜੀ ਕਿਉਂ ਰੋਂਦਾ? ਓਏ ਤੂੰ ਗੁਰਦਿਆਲ ਸਿੰਘ ਦਾ ਪੁੱਤਰ ਹੋ ਕੇ ਕਿਉਂ ਰੋਂਦਾ? ਫਿਰ ਕੀ ਹੋਇਆ ਜੇ ਬਾਹਰ ਜਾ ਕੇ ਤੈਨੂੰ ਕਿਤੇ ਟਿਕਾਣਾ ਨਹੀਂ ਮਿਲਿਆ? ਓਏ ਤੂੰ ਜਿਉਂਦਾ ਏ, ਜਿਉਂਦਾ ਤਾਂ ਹੈ, ਅਤੇ ਇਹ ਕਿਤੇ ਛੋਟੀ ਜਿਹੀ ਗੱਲ ਹੈ ਪੁੱਤਰ? ਅਜੇ ਤਾਂ ਤੇਰਾ ਪਿਓ ਜਿਉਂਦਾ ਏ। ਓਏ ਜੇ ਤੇਰਾ ਜੀਅ ਕਰਦਾ ਹੈ ਨਾ ਤਾਂ ਉੱਠ, ਤਿਆਰੀ ਕਰ, ਤਿਆਰੀ ਕਰਕੇ ਬਾਹਰ ਨੂੰ ਤੁਰ ਜਾ, ਕਿਤੇ ਨਾ ਕਿਤੇ ਤਾਂ ਟਿਕਾਣਾ ਮਿਲ ਹੀ ਜਾਊਗਾ। ਜੇ ਨਹੀਂ ਜੀਅ ਕਰਦਾ ਤਾਂ ਵੀ ਦਿਲ ਨਾ ਢਾਹ, ਮੇਰੇ ਮੋਢੇ ਨਾਲ ਮੋਢਾ ਲਾ ਕੇ ਵਾਹੀ ਕਰ। ਇਹ ਬੜੇ ਔਖੇ ਵੇਲੇ ਜੇ ਪੁੱਤਰ, ਅਤੇ ਇਹਨਾਂ ਵੇਲਿਆਂ 'ਤੇ ਕੱਲਰ ਭੰਨਣੇ ਵੀ ਬੜੇ ਔਖੇ ਨੇ। ਪਰ ਇਹ ਮੇਰੀ ਗੱਲ ਧਿਆਨ ਨਾਲ ਸੁਣ ਲੈ, ਜੇ ਅਸੀਂ ਬਾਹਰ ਦਾ ਕੱਲਰ ਭੰਨ ਸਕਦੇ ਹਾਂ, ਭੰਨ ਸਕਦੇ ਹਾਂ ਨਾ, ਤਾਂ ਅਸੀਂ ਅੰਦਰ ਦਾ ਕੱਲਰ ਵੀ ਭੰਨ ਲਵਾਂਗੇ ਪੁੱਤਰ। ਮਤਲਬ ਕਿ ਅੰਦਰੋਂ ਵੀ ਆਪਾਂ ਹੌਸਲਾ ਫਿਰ ਤੋਂ ਦੁਬਾਰਾ ਬਣਾ ਲਾਂਗੇ। ਇਸ ਤਰ੍ਹਾਂ ਹੌਸਲਾ ਨਾ ਹਾਰਨ ਵਾਲਾ ਆਸ਼ਾਵਾਦੀ ਵਿਅਕਤੀ ਆ। ਸੋ ਇਹ ਹੈਗਾ ਸੀ ਗੁਰਦਿਆਲ ਸਿੰਘ ਦਾ ਪਾਤਰ ਚਿਤਰਨ। ਹੁਣ ਆਪਾਂ ਕਰਦੇ ਹਾਂ ਜਿਹੜੇ ਕਿ ਇਹਦੇ ਵਿੱਚ ਕੁਲਜੀਤ ਦਾ। ਕੁਲਜੀਤ ਕੱਲਰ ਨਾਟਕ ਦਾ ਇੱਕ ਪਾਤਰ ਹੈ ਅਤੇ ਉਹ ਵੀ ਦਲਵੀਰ ਸਮੇਤ ਸਾਰੇ ਦੋਸਤਾਂ ਨੂੰ ਇਹ ਅਹਿਸਾਸ ਕਰਵਾਉਂਦਾ ਕਿ ਇਸ ਮੁਲਕ ਦੇ ਵਿੱਚ ਕੁਛ ਨਹੀਂ ਹੈਗਾ, ਇਸ ਕਰਕੇ ਸਾਰਿਆਂ ਨੂੰ ਵਿਦੇਸ਼ ਚੱਲਣ। ਅਤੇ ਉਹ ਵੀ ਦਲਵੀਰ ਨੂੰ ਏਜੰਟ ਦੀ ਦੱਸ ਪਾਉਂਦਾ, ਠੀਕ ਹੈ, ਦਲਵੀਰ ਜਿਹੜਾ ਗੁਰਦਿਆਲ ਸਿੰਘ ਦਾ ਬੇਟਾ ਸੀ, ਅਤੇ ਕਹਿੰਦਾ ਕਿ ਉਹ ਉਸਦੇ ਮਾਮੇ ਦਾ ਭਰੋਸੇ ਵਾਲਾ ਬੰਦਾ। ਏਜੰਟ ਉਸ ਸਮੇਤ ਬਾਕੀਆਂ ਨੂੰ ਵੀ ਟੂਰਿਸਟ ਵੀਜ਼ੇ ਉੱਤੇ ਰੋਮਾਨੀਆ ਭੇਜ ਦਿੰਦਾ, ਜਿੱਥੇ ਧੱਕੇ ਖਾ ਕੇ ਉਹ ਦਲਵੀਰ ਨਾਲ ਯੂਨਾਨ ਪਹੁੰਚ ਜਾਂਦੇ ਨੇ ਅਤੇ ਉਹ ਇੱਕ ਹੋਟਲ ਦੇ ਵਿੱਚ ਕੰਮ ਕਰਦਾ। ਇੱਥੇ ਉਹ ਏਜੰਟ ਗਰੇਵਾਲ ਦੇ ਰਵੱਈਏ ਤੋਂ ਬਹੁਤ ਪਰੇਸ਼ਾਨ ਸੀ ਅਤੇ ਉਹ ਵਿਦੇਸ਼ ਆਏ ਪੰਜਾਬੀ ਨੌਜਵਾਨਾਂ ਦੇ ਆਪਣੇ ਹੱਥੋਂ ਲੁੱਟੇ ਜਾਣ 'ਤੇ ਮਾਰੇ ਜਾਣ ਬਾਰੇ ਸੁਣ ਕੇ ਪਰੇਸ਼ਾਨ ਹੁੰਦਾ। ਯੂਨਾਨ ਤੋਂ ਮਗਰੋਂ ਨਾਟਕ ਵਿੱਚ ਇਹ ਪਤਾ ਨਹੀਂ ਲੱਗਦਾ ਕਿ ਉਹ ਕਿੱਧਰ ਗਿਆ। ਉਸਦੇ ਕਰੈਕਟਰ ਦੇ ਜਿਹੜੇ ਪੱਖ ਨੇ ਆਪਾਂ ਨੂੰ ਪਤਾ ਲੱਗਦੇ ਨੇ। ਦੇਸ਼ ਵਿੱਚ ਆਪਣੀ ਸਥਿਤੀ ਏਜੰਟ ਆ ਜਿਹੜੇ ਕਿ ਉਹਦੇ ਸਮੇਤ ਬਾਕੀ ਬਾਕੀਆਂ ਨੂੰ ਟੂਰਿਸਟ ਵੀਜ਼ੇ ਉੱਤੇ ਰੋਮਾਨੀਆ ਭੇਜ ਦਿੰਦਾ, ਜਿੱਥੋਂ ਧੱਕੇ ਖਾ ਕੇ ਉਹ ਦਲਵੀਰ ਦੇ ਨਾਲ ਯੂਨਾਨ ਪਹੁੰਚ ਜਾਂਦਾ। ਫਿਰ ਉਹ ਹੋਟਲ ਦੇ ਵਿੱਚ ਕੰਮ ਕਰਦਾ। ਇੱਥੇ ਉਹ ਇੱਕ ਏਜੰਟ ਗਰੇਵਾਲ ਦੇ ਰਵੱਈਏ ਤੋਂ ਬਹੁਤ ਪਰੇਸ਼ਾਨ ਹੁੰਦਾ ਅਤੇ ਉਹ ਵਿਦੇਸ਼ ਆਏ ਪੰਜਾਬੀ ਨੌਜਵਾਨਾਂ ਦੇ ਆਪਣੇ ਹੱਥੋਂ ਲੁੱਟੇ ਜਾਣ 'ਤੇ ਅਤੇ ਲੁੱਟੇ ਅਤੇ ਮਾਰੇ ਜਾਣ ਦੇ ਕਰਕੇ ਬਹੁਤ ਪਰੇਸ਼ਾਨ ਹੁੰਦਾ ਅਤੇ ਯੂਨਾਨ ਤੋਂ ਮਗਰੋਂ ਨਾਟਕ ਦੇ ਵਿੱਚ ਪਤਾ ਨਹੀਂ ਕਿ ਲੱਗਦਾ ਵੀ ਉਹ ਕਿੱਧਰ ਵਾਲੀ ਸਾਈਡ 'ਤੇ ਜਾਂਦਾ ਅਤੇ ਉਸਦੇ ਕਰੈਕਟਰ ਦੇ ਪੱਖ ਆਪਾਂ ਨੂੰ ਹੇਠ ਲਿਖੇ ਜਿਹੜੇ ਕਿ ਸਾਹਮਣੇ ਆਉਂਦੇ ਨੇ। ਫਸਟ ਪੁਆਇੰਟ ਹੈ ਕਿ ਦੇਸ਼ ਦੇ ਵਿੱਚ ਆਪਣੀ ਸਥਿਤੀ ਨੂੰ ਸਮਝਣ ਵਾਲਾ ਅਤੇ ਵਿਦੇਸ਼ ਜਾਣ ਦਾ ਚਾਹਵਾਨ। ਕੁਲਜੀਤ ਦੇਸ਼ ਦੇ ਵਿੱਚ ਨੌਜਵਾਨਾਂ ਦੇ ਧੁੰਦਲੇ ਭਵਿੱਖ ਸੰਬੰਧੀ ਚੇਤਨ ਹੈ। ਮਤਲਬ ਕਿ ਉਹਨੂੰ ਪਤਾ ਹੈ ਕਿ ਜਿਹੜਾ ਨੌਜਵਾਨਾਂ ਦਾ ਜਿਹੜਾ ਦੇਸ਼ ਦੇ ਵਿੱਚ ਭਵਿੱਖ ਆ ਉਹ ਨਹੀਂ ਉਜਵਲ ਹੈਗਾ ਅਤੇ ਉਹ ਸਮਝਦਾ ਕਿ ਇੱਥੇ ਬਹੁਤ ਗਰੀਬੀ ਆ ਅਤੇ ਨਸ਼ਿਆਂ ਨੇ ਜਵਾਨਾਂ ਨੂੰ ਖੋਖਲੇ ਕਰਤਾ। ਭੁੱਕੀ, ਅਫੀਮ ਅਤੇ ਡੋਡੇ ਵੇਚਣ ਵਾਲਿਆਂ ਨੇ ਵਾਰੇ ਨਿਆਰੇ ਹੋ ਰਹੇ ਨੇ ਅਤੇ ਉਹਨਾਂ ਕੋਲ ਕਾਰਾਂ, ਕੋਠੀਆਂ, ਬੰ ਬੰਦੂਕਾਂ ਅਤੇ ਟਰਾਂਸਪੋਰਟ ਸਾਰਾ ਕੁਛ ਆ ਅਤੇ ਬਲੈਕ ਦੇ ਪੈਸੇ ਦਾ ਕੋਈ ਅੰਤ ਨਹੀਂ ਹੈਗਾ। ਅਤੇ ਇਹੋ ਜਿਹੀ ਸਥਿਤੀ ਨੂੰ ਆਪਣੇ ਦੋਸਤਾਂ ਸਾਹਮਣੇ ਰੱਖਦਾ ਉਹ ਕਹਿੰਦਾ ਕਿ ਸੌ ਗੱਲਾਂ ਅਤੇ ਸਿਰੇ 'ਤੇ ਗੰਢ।
ਗੱਲ ਹੁਣ ਤਾਂ ਈ ਬਣਦੀ ਆ ਜੇ ਆਪਾਂ ਸਾਰੇ ਜਣੇ ਬਾਹਰ ਚੱਲੀਏ। ਉਹ ਹੋਰ ਕਹਿੰਦਾ, ਸਾਰੇ ਕਰੋ ਹਿੰਮਤ, ਸਾਰੇ ਯਾਰ ਇਕੱਠੇ ਚੱਲੀਏ, ਉਹਨਾਂ ਮੁਲਕਾਂ 'ਚ ਬੰਦੇ ਦੀ ਮਿਹਨਤ ਦਾ ਮੁੱਲ ਤਾਂ ਪੈਂਦਾ, ਬੰਦੇ ਨੂੰ ਆਪਣਾ ਹੱਕ ਮਿਲਦਾ। ਇਸੇ ਤਰ੍ਹਾਂ ਉਹ ਗਾਉਂਦਾ ਹੋਇਆ ਵੀ ਇਹੋ ਜਿਹੇ ਭਾਵ ਪ੍ਰਗਟ ਕਰਦਾ। ਅਗਲਾ ਹੈਡਿੰਗ ਹੈ ਵੀ ਇੱਕ ਸੱਚਾ ਅਤੇ ਇਮਾਨਦਾਰ ਮਿੱਤਰ। ਉਹ ਇੱਕ ਸੱਚਾ ਅਤੇ ਇਮਾਨਦਾਰ ਮਿੱਤਰ ਆ, ਇਸ ਕਰਕੇ ਉਹ ਆਪ ਇਕੱਲਾ ਚੋਰੀ ਚੋਰੀ ਵਿਦੇਸ਼ ਨਹੀਂ ਜਾਣਾ ਚਾਹੁੰਦਾ ਅਤੇ ਸਗੋਂ ਸਾਰੇ ਦੋਸਤਾਂ ਨੂੰ ਕਹਿੰਦਾ ਕਿ ਸਾਰੇ ਇਕੱਠੇ ਹੀ ਚੱਲਣ। ਅਤੇ ਉਹਨੇ ਸਭ ਨੂੰ ਯਕੀਨ ਦਿਵਾਇਆ ਕਿ ਏਜੰਟ ਉਸਦੇ ਮਾਮੇ ਦੇ ਭਰੋਸੇ ਵਾਲਾ, ਅਤੇ ਬੇਸ਼ੱਕ ਏਜੰਟ ਉਸ ਲਈ ਵੀ ਧੋਖੇਬਾਜ਼ੀ ਨਿਕਲਿਆ, ਅਤੇ ਉਹਦੀ ਇਮਾਨਦਾਰੀ ਇਸ ਗੱਲ ਦੇ ਵਿੱਚੋਂ ਝਲਕਦੀ ਕਿ ਉਹ ਦਲਵੀਰ ਦੁਆਰਾ ਏਜੰਟ ਨੂੰ ਦੇਣ ਲਈ ਘਰੋਂ ਲਿਜਾਂਦੇ ਪੰਜ ਹਜ਼ਾਰ ਰੁਪਏ ਆਪ ਨਹੀਂ ਫੜਦਾ, ਸਗੋਂ ਉਹ ਕਹਿੰਦਾ ਵੀ ਹੱਥੋਂ ਦਵਾਉਣ 'ਤੇ ਸਾਰੇ ਗੱਲ ਕਰਨ ਲਈ ਜਿੱਦ ਕਰਦਾ, ਮਤਲਬ ਕਿ ਉਹ ਆਪ ਹੀ ਏਜੰਟ ਨੂੰ ਪੈਸੇ ਦੇਵੇ ਅਤੇ ਆਪ ਹੀ ਸਾਰੀ ਗੱਲ ਕਰੇ, ਉਹਦੇ ਪੈਸੇ ਖੁਦ ਲੈ ਕੇ ਨਹੀਂ ਦਿੰਦਾ, ਜਿੱਥੋਂ ਆਪਾਂ ਨੂੰ ਪਤਾ ਲੱਗਦਾ ਕਿ ਇਮਾਨਦਾਰ ਆ, ਅਤੇ ਐਂਡ ਦੇ ਵਿੱਚ ਉਹਨੂੰ ਉਹ ਨਾਲ ਲੈ ਕੇ ਹੀ ਜਾਂਦਾ ਉਹ। ਅੱਗੇ ਹੈਗਾ ਠੰਡੇ ਦਿਮਾਗ ਵਾਲਾ। ਕੁਲਜੀਤ ਦਲਵੀਰ ਦੇ ਮੁਕਾਬਲੇ ਠੰਡੇ ਦਿਮਾਗ ਵਾਲਾ ਅਤੇ ਉਸ ਦੇ ਤਰ੍ਹਾਂ ਗਲ ਗਰੇਵਾਲ ਨਾਲ ਨਹੀਂ ਉਲਝਦਾ, ਅਤੇ ਉਹ ਕਹਿੰਦਾ ਕਿ ਉਹਨਾਂ ਦਾ ਉਸ ਦੇ ਨਾਲ ਲੜ ਕੇ ਗੁਜ਼ਾਰਾ ਨਹੀਂ। ਇਸ ਦੇ ਬਾਵਜੂਦ ਉਹ ਗਰੇਵਾਲ ਦੀਆਂ ਚਾਲਾਂ ਨੂੰ ਵੀ ਸਮਝਦਾ ਅਤੇ ਉਸ ਲਈ ਹਰਾਮਜ਼ਾਦਾ ਇਹ ਸ਼ਬਦਾਂ ਦੀ ਵਰਤੋਂ ਵੀ ਕਰਦਾ। ਸੋ ਇਹ ਸੀ ਜਿਹੜੇ ਕਿ ਕੁਲਜੀਤ ਦਾ ਕਰੈਕਟਰ। Thank you.